ਲੁਧਿਆਣੇ ਵਿੱਚ ਖੁੱਲਣ ਜਾ ਰਿਹਾ ਜੀ ਕੱਪੜੇ ਦਾ ਇੱਕ ਬਹੁਤ ਵੱਡਾ ਹੋਲਸੇਲ ਸਟੋਰ Madhav ਟੈਕਸ, ਸੋਲਾਂ ਮਈ ਦੋ ਹਜ਼ਾਰ ਚੌਵੀ ਨੂੰ, ਜਿੱਥੇ ਤੁਹਾਨੂੰ ਸਾਰੇ ਕੱਪੜੇ ਮਿਲਣਗੇ ਅੱਧੇ ਅੱਧੇ ਰੇਟਾਂ ਤੇ।
ਭਾਜੀ, ਅੱਧੇ ਨਹੀਂ, ਅੱਧੇ ਤੋਂ ਅੱਧੇ ਰੇਟਾਂ ਤੇ ਮਿਲਣਗੇ। ਜਿਹੜਾ ਬਾਜ਼ਾਰ 'ਚ ਮਿਲਦਾ ਚਾਰ ਸੌ ਦਾ ਇੱਕ, ਤੇ ਸਾਡੇ ਕੋਲ ਲੈ ਜਾਓ ਚਾਰ ਸੌ ਦੇ ਚਾਰ।
ਸੌ ਰੁਪਏ ਦਾ?
ਸੌ ਰੁਪਏ ਦਾ ਡਿਜ਼ਾਈਨ ਬਹੁਤ ਨੇ ਭਾਜੀ। ਪਿਓਰ ਕਰੇਬ ਆ, ਬਾਜ਼ਾਰ ਮਿਲਣਾ ਪੰਜ ਸੌ ਦਾ, ਸਾਡੇ ਕੋਲ ਲੈ ਜਾਓ ਚਾਰ ਸੌ ਅੱਸੀ ਰੁਪਏ ਦੇ ਚਾਰ। ਇੱਕ ਸੌ ਵੀਹ ਰੁਪਏ ਦਾ ਇੱਕ ਸੂਟ ਜੀ।
ਸੂਟ ਇੱਕ ਸੌ ਵੀਹ ਰੁਪਏ?
ਸੂਟ ਪੰਜ ਮੀਟਰ ਪੂਰਾ ਨਾਪ ਕੇ। ਡਿਜ਼ਾਈਨ ਦੇਖੋ, ਚੈੱਕ ਕਰਾ ਦਿਓ ਡਿਜ਼ਾਈਨ।
ਇੱਕ ਸੌ ਵੀਹ ਰੁਪਏ ਦਾ ਸੂਟ?
ਇੱਕ ਸੌ ਵੀਹ ਰੁਪਏ ਦਾ ਸੂਟ ਜੀ।
ਭਾਈ ਠੀਕ ਹੋ?
ਜਿੰਨੀ ਉਹ ਮੈਂ ਕਹਿੰਦਾ ਭਾਜੀ, ਮੈਂ ਬਿਲਕੁਲ ਠੀਕ ਆ। ਕੈਮਰਿਕ ਕਾਟਨ ਜਿਹੜਾ ਪੰਜ ਸੌ ਰੁਪਏ ਦਾ ਮਿਲਦਾ, ਅਸੀਂ ਦੇ ਦੇਣੇ ਪੰਜ ਮੀਟਰ ਕੱਪੜਾ ਛੇ ਸੌ ਦੇ ਚਾਰ।
ਚਾਰ ਮੀਟਰ?
ਪੰਜ ਮੀਟਰ ਕੱਪੜਾ ਪੂਰਾ, ਕੈਮਰਿਕ ਕਾਟਨ ਪਿਓਰ, ਇਹ ਦੇ ਦੇਣੇ ਆਪਾਂ ਛੇ ਸੌ ਦੇ ਚਾਰ।
ਡੇਢ ਸੌ ਰੁਪਏ ਦਾ?
ਡੇਢ ਸੌ ਰੁਪਏ ਦਾ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ।
ਪੂਰਾ ਸੂਟ ਡੇਢ ਸੌ ਦਾ?
ਪੂਰਾ ਸੂਟ, ਪੰਜ ਮੀਟਰ ਕੱਪੜਾ। ਭਾਜੀ, ਆ ਦੇਖੋ, ਜਿਹੜੇ ਬਾਜ਼ਾਰ ਹੋਲਸੇਲ ਦੇ ਵਿੱਚ ਮਿਲਦੇ ਪੰਜ ਪੰਜ ਸੌ ਦੇ, ਸਾਡੇ ਕੋਲ ਲੈ ਜਾਓ ਤਿੰਨ ਸੌ ਚਾਲੀ ਰੁਪਏ ਦਾ ਸੂਟ, ਦੁਪੱਟਾ ਨਾਲ ਭਾਜੀ ਪਿਓਰ, ਤਿੰਨ ਮੀਟਰ ਸਲਵਾਰ ਨਾਲ।